ਮੈਂ ਗੁਰਦਾਸਪੁਰ ਪੁਲਿਸ ਦਾ ਚਾਰਜ ਲਿਆ ਹੈਗਾ ਐਂਡ ਜਿਹੜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਜਿਹੜੀ ਹੈਗੀ, ਜਿਹਨੂੰ ਪ੍ਰਾਇਓਰਟੀ ਹੈਗੀ, ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਓਰਟੀ ਹੈਗੀ, ਉਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ, ਉਸ ਦੇ ਤਹਿਤ ਜਿਹੜਾ ਸਾਡਾ ਜਿਹੜਾ crime prevention, crime detection, public safety, women safety, ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਂਡ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ। ਐਂਡ ਇਹਦੇ 'ਚ ਸਾਡੀ ਟੀਮ, ਗੁਰਦਾਸਪੁਰ ਪੁਲਿਸ ਟੀਮ ਪੂਰੇ ਤਰੀਕੇ ਨਾਲ ਜਿਹੜੀ ਹੈਗੀ ਡਟ ਕੇ ਅਸੀਂ ਇਸ ਫਰੰਟ ਤੇ ਕੰਮ ਕਰਾਂਗੇ। ਇਸ ਤੋਂ ਇਲਾਵਾ ਅਸੀਂ ਗੁਰਦਾਸਪੁਰ ਦੀ ਜਿਹੜੀ ਪਬਲਿਕ ਹੈ, ਉਹਨੂੰ ਵੀ ਅਪੀਲ ਕਰਦੇ ਹਾਂ ਕਿ ਬਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ, ਸੁਝਾਅ ਹੈ, ਉਹ ਵੀ ਮੈਨੂੰ ਆ ਕੇ ਕਦੀ ਵੀ ਮੈਨੂੰ ਆ ਕੇ ਮਿਲ ਸਕਦੇ ਨੇ। ਆਫਿਸ 'ਚ ਮੈਂ ਅਵੇਲੇਬਲ ਹੈਗਾ। ਜਿਹੜਾ ਵੀ ਬੰਦਾ ਜਿਨ੍ਹਾਂ ਦੇ ਕੋਈ ਇਸ਼ੂਜ਼ ਹੈਗੇ, ਤਾਂ they are welcome ਕਿ ਉਹਨਾਂ ਨੂੰ ਮੇਰੇ ਆਫਿਸ 'ਚ ਆ ਸਕਦੇ ਹੈਗੇ। ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ ਐਂਡ ਪੋਸਟ ਹੈਗੇ, ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਐਸਪੈਕਟ ਹੈਗੇ, ਉਹ ਜਾਰੀ ਰਹਿਣਗੇ ਜੀ।
ਸਰ, ਪੁਲਿਸ ਥਾਣਿਆਂ ਨੂੰ ਲੈ ਕੇ ਕਾਫੀ ਚੁਣੌਤੀ ਹੈ ਤੇ ਕਾਫੀ ਹਮਲੇ ਵੀ ਹੋਏ ਆ, ਚਾਹੇ ਤੁਸੀਂ ਉਹਦੇ ਉੱਪਰ ਸਕਸੈਸ ਵੀ ਕੀਤੀ ਹੈ, ਪਰ ਉਹਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੋ ਜੀ, ਹਲੇ ਮੈਂ ਐਜ਼ ਆਫ now join ਕੀਤਾ ਹੈਗਾ ਐਂਡ ਮੈਂ ਜਿੰਨੇ ਵੀ ਥਾਣੇ ਹੈਗੇ, ਪੁਲਿਸ ਚੌਕੀਜ਼ ਹੈਗੀ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੀ ਹੈਗੇ, ਉਹਨਾਂ ਦਾ ਚੈਕਿੰਗ ਕਰਾਂਗਾ, ਖੁਦ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ
ਚੌਕੀ ਤਾਂ ਬੜੇ ਪੁਰਾਣੇ ਲੱਗੇ, ਕਈ ਸਾਲ ਹੋ ਗਏ, ਬਦਲੀ ਨਹੀਂ ਹੋ ਰਹੀ, ਕੀ ਕਾਰਨ?
ਦੇਖੋ ਜੀ, ਉਹ ਅਸੀਂ ਚੈੱਕ ਕਰ ਲਾਂਗੇ ਜੀ, ਜਿਹੜਾ ਐਡਮਿਨਿਸਟ੍ਰੇਟਿਵ ਜੋ ਵੀ ਹੈਗਾ ਹੋਏਗਾ, ਉਸ ਹਿਸਾਬ ਨਾਲ ਅਸੀਂ ਇਸ ਚੀਜ਼ ਨੂੰ ਅੱਗੇ ਇਨੀਸ਼ੀਏਟ ਕਰ ਲਾਂਗੇ।
ਠੀਕ ਹੈ।